ਹਾਂਜੀ, ਕਿਵੇਂ ਹੋ ਸਾਰੇ? ਸੰਭੂ ਬਾਡਰ ਬਾਰੇ ਜਾਣਕਾਰੀ ਦਿੰਦੇ ਹਾਂ। ਅਤੇ ਜਿਹੜਾ ਮੋਰਚਾ ਤੇਰ੍ਹਾਂ ਫਰਵਰੀ ਨੂੰ, ਤੁਹਾਨੂੰ ਪਤਾ ਕਿੰਨਾ ਜ਼ਿਆਦਾ ਉੱਥੇ ਬੰਬ ਛੱਡੇ ਨੇ, ਤਕਰੀਬਨ ਚੌਦਾਂ ਪੰਦਰਾਂ ਸੌ ਬੰਬ ਉੱਦਣ ਛੱਡੇ ਨੇ ਅਤੇ ਕਿੰਨੇ ਹੀ ਬੰਦੇ ਉਦੋਂ ਜ਼ਖਮੀ ਹੋਏ ਨੇ, ਹੋਸਪਿਟਲ ਭਰ ਗਿਆ ਤੀ ਰਾਜਪੁਰੇ ਦਾ ਸਰਕਾਰੀ ਹਸਪਤਾਲ। ਉਸ ਦੌਰਾਨ ਮੇਰੇ ਵੀ ਢਾਈ ਤਿੰਨ ਘੰਟਿਆਂ ਦਾ, ਤਿੰਨ ਘੰਟਿਆਂ ਦਾ ਵਿਚਰਦਾ ਸੀ, ਇੱਕ ਬੰਬ ਵੱਜਦਾ ਚਾਰ ਵਜੇ ਦੇ ਵਿਚਕਾਰ, ਚਾਰ ਤੋਂ ਪੰਜ ਵਜੇ ਦਾ ਟਾਈਮ ਹੁੰਦਾ ਅਤੇ ਬਹੁਤ ਜ਼ਿਆਦਾ ਜਿਹੜੇ ਬੰਬ ਛੱਡਦੇ ਨੇ, ਉੱਪਰ ਦੂਰਮੀ ਦੂਰਬੀਨ ਲੱਗੀ ਹੋਈ ਆ ਉਹਨਾਂ ਦੇ, ਉਹ ਦੂਰਬੀਨ ਤੋਂ ਆਏਂ ਟਾਰਗੇਟ ਕਰਦੇ ਨੇ ਸਿੱਧਾ ਬੰਦੇ ਵੱਲੀ ਦੇਖ ਕੇ ਕਿ ਕਿਹੜਾ ਮੂਹਰੇ ਹੁੰਦਾ, ਉਹਦੇ ਛੱਡੋ। ਅਤੇ ਉਹ ਤੋਂ ਬਾਅਦ ਜਦੋਂ ਅਸੀਂ ਬੈਰੀਕੇਡ ਪੱਟੇ, ਨੇੜੇ ਹੋਏ, ਕਿੱਲ ਜਿਹੇ ਪੱਟਣ ਲੱਗੇ ਹੋਏ ਸੀ, ਕਿੱਲ ਬਹੁਤ ਡੂੰਘੇ ਸੀ ਅਤੇ ਟਰੈਕਟਰ ਫੋਰ ਬਾਈ ਫੋਰ ਦੀ ਲਿਫਟ ਤੋਂ ਵੀ ਨਹੀਂ ਪੱਟ ਹੋਏ, ਇੰਨੇ ਤਕੜੇ ਕਿੱਲ ਸੀ ਉਹ। ਹੁਣ ਉਹ ਕਿੱਲ ਥੋੜ੍ਹਿਆਂ ਨਾਲ ਪੱਟਾਂਗੇ, ਥੋੜ੍ਹੇ ਮੰਗਾ ਲਏ, ਦੋ ਤਿੰਨ ਕਿੱਲ ਪੱਟੇ ਗਏ ਉਹਦੇ ਵਿੱਚੋਂ। ਅਤੇ ਜਦੋਂ ਉਹ ਕਿੱਲ ਪੱਟਦੇ ਸੀ ਅਸੀਂ, ਦੋ ਤਿੰਨ ਸੌ ਬੰਬ ਸਿੱਟਿਆ ਸਾਡੇ 'ਤੇ, ਪਰਲੇ ਪਾਸੇ ਦੀ ਪੁਲ ਵਾਲੇ ਪੁਲਿਸ ਆਰਮੀ ਨੇ ਵੀ, ਸਾਹਮਣੇ ਵਾਲਿਆਂ ਨੇ ਵੀ। ਫਿਰ ਜਿਹੜਾ ਵਾਟਰ ਕੈਨਨ ਦਾ ਪਾਣੀ ਆ, ਅੱਗੇ ਤਾਂ ਸਿੰਪਲ ਪਾਣੀ ਹੁੰਦਾ ਸੀ, ਹੁਣ ਤਾਂ ਉਹਦੇ 'ਚ ਵੀ ਕੈਮੀਕਲ ਪਾਇਆ ਗੁਲਾਬੀ ਰੰਗ ਦਾ, ਉਹ ਸਾਰੇ ਸਰੀਰ ਨੂੰ ਲੜਦਾ। ਅਤੇ ਬੰਬ ਇੰਨੇ ਘਾਤਕ ਨੇ, ਇੰਨੀ ਆਵਾਜ਼ ਆ, ਤੁਸੀਂ ਸੁਣੇ ਹੋਣੇ ਕਿੰਨੇ ਖੜਕੇ ਹੁੰਦੇ ਨੇ। ਇਹ ਬੰਬ ਉੱਥੇ ਅੱਤਵਾਦੀਆਂ 'ਤੇ ਵਰਤੇ ਜਾਂਦੇ ਨੇ ਜੰਮੂ ਕਸ਼ਮੀਰ ਦੇ ਵਿੱਚ, ਜਿਹੜੇ ਇੱਥੇ ਕਿਸਾਨਾਂ ਦੇ ਉੱਤੇ ਵਰਤੇ ਗਏ ਨੇ। ਅਤੇ ਜਿਹੜੇ ਆਹ ਹੁਣ ਇੰਟਰਨੈਟ ਬੰਦ ਆ, ਪੰਜਾਬ ਦੇ ਵਿੱਚ ਵੀ ਇੰਟਰਨੈਟ ਬੰਦ ਕਰਤਾ, ਦੇਖ ਲਓ, ਪੰਜਾਬ ਦੇ ਚਾਰ ਪੰਜ ਜ਼ਿਲ੍ਹਿਆਂ ਵਿੱਚ ਬੰਦ ਕਰਤਾ, ਸੰਗਰੂਰ, ਬਠਿੰਡਾ, ਮਾਨਸਾ, ਆਪਣੇ ਪਟਿਆਲਾ, ਮੋਹਾਲੀ, ਚੰਡੀਗੜ੍ਹ, ਰਾਜਪੁਰਾ, ਇੱਥੇ ਤੱਕ ਇੰਟਰਨੈਟ ਬੰਦ ਹੋਇਆ ਪਿਆ। ਅਤੇ ਮਾੜੇ ਮੋਟੇ ਇੰਟਰਨੈਟ ਚੱਲਦਾ, ਕੋਈ ਖਬਰ ਜਾਣਕਾਰੀ ਆਉਂਦੀ ਓ ਨਹੀਂ ਹੈਗੀ। ਜਿਹੜਾ ਸੰਭੂ ਬਾਡਰ ਦਾ ਸਾਡਾ ਮੋਰਚਾ, ਉੱਥੇ ਤਾਂ ਇੰਟਰਨੈਟ ਜਮਾਂ ਹੀ ਨਹੀਂ ਚੱਲਦਾ। ਪਹਿਲਾਂ ਮਾੜਾ ਮੋਟਾ ਕਿਤੇ ਦੂਰ ਦਾ ਨੇੜੇ ਜਾ ਕੇ ਚਲਾ ਲੈਂਦੇ ਸੀ, ਹੁਣ ਤਾਂ ਚੱਲਦਾ ਹੀ ਨਹੀਂ ਹੈਗਾ। ਬਹੁਤ ਜਿਹੜੀ ਸਰਕਾਰ ਇਹ ਗਲਤ ਕਰ ਰਹੀ ਹੈ। ਸਰਕਾਰ ਨੂੰ ਚਾਹੀਦਾ ਕਿ ਸ਼ਾਂਤਮਈ ਬੈਠੇ ਨੇ, ਸ਼ਾਂਤਮਈ ਜਾ ਕੇ ਕਿਤੇ ਵੀ ਧਰਨੇ ਲਾ ਸਕਦੇ, ਕਿਉਂਕਿ ਇੱਕ ਲੋਕਤੰਤਰ ਦੇਸ਼ ਆ ਭਾਰਤ, ਆਏਂ ਨਹੀਂ ਰੋਕਣਾ ਚਾਹੀਦਾ ਕਿਸੇ ਨੂੰ। ਏਡੀ ਏਡੀਆਂ ਕੰਧਾਂ ਉਸਾਰਤੀਆਂ, ਹੁਣ ਗਾਹਾਂ ਬੈਰੀਕੇਡ ਦੀ ਗੱਲ ਕਰਦੇ ਆ, ਕਈ ਕਹਿੰਦੇ ਜੇ ਸੀ ਬੀ ਲਿਆਓ। ਜੇ ਸੀ ਬੀ ਉਹ ਏਡਾ ਬੜਾ ਕੰਧ ਬਣੀ ਆ ਸੀਮਿੰਟ ਦੀ, ਉਹ ਨਹੀਂ ਪੱਟ ਸਕਦੀ। ਇੱਕ ਪੋਕਲੇਨ ਹੁੰਦੀ ਆ, ਤੁਸੀਂ ਮਸ਼ੀਨ ਸੁਣੀ ਹੋਣੀ ਐਕਸਾਵੇਟਰ, ਉਹ ਪੱਟ ਸਕਦੀ ਆ, ਉਹ ਮਸ਼ੀਨਾਂ ਲਿਆਉਣੀਆਂ ਪੈਣੀਆਂ ਨੇ। ਅਤੇ ਜਿਹੜਾ ਸਾਡੇ ਵੱਲੋਂ ਜਜ਼ਬਾ, ਨੌਜਵਾਨ ਤਾਂ ਪਿੱਛੇ ਹਟਦੇ ਹੀ ਨਹੀਂ। ਨੌਜਵਾਨ ਤਾਂ ਸਮਾਂ ਕੇ ਸਾਨੂੰ ਤਾਂ ਆਦਤ ਪੈ ਗਈ, ਅਸੀਂ ਤਾਂ ਜਦ ਬੰਬ ਡੇਗਦੇ ਨੇ ਉੱਪਰ ਦੇਖਦੇ ਰਹਿੰਦੇ ਹਾਂ। ਸਾਨੂੰ ਤਾਂ ਪੂਰਾ ਭੇਤ ਪੈ ਗਿਆ ਇਹ ਚੀਜ਼ਾਂ ਦਾ ਕਿ ਬੰਬ ਕਿਹੜੇ ਬੰਬ ਨੇ, ਇਹ ਕਿੱਥੇ ਡਿੱਗਣਗੇ ਅਤੇ ਕਿਹੜੇ ਬੰਬ ਦਾ ਨੁਕਸਾਨ ਆ। ਅਤੇ ਅਸੀਂ ਤਾਂ ਗਿੱਲੀਆਂ ਬੋਰੀਆਂ ਕਰਕੇ ਹੱਥਾਂ 'ਚ ਰੱਖਦੇ ਹਾਂ, ਜਿਹੜੇ ਬੰਬ ਜਦੋਂ ਡਿੱਗਦੇ ਨੇ ਅਸੀਂ ਜਦ ਹੀ ਢੱਕ ਦਿੰਦੇ ਹਾਂ।
ਵੱਡੇ ਮਾਰੂ ਹਥਿਆਰ ਵੀ ਚੱਲੇ ਨੇ ਤੇਰ੍ਹਾਂ ਫਰਵਰੀ ਦੀ ਸ਼ਾਮ ਨੂੰ। ਇੱਕ ਮੁੰਡੇ ਦੇ ਬਾਂਹ 'ਚ ਗੋਲੀ ਵੱਜੀ, ਆਰ ਪਾਰ ਹੋਈ ਆ ਗੋਲੀ। ਬਹੁਤ ਜ਼ਿਆਦਾ ਆਪਣੇ ਜਿਹੜੇ ਮੁੰਡੇ ਨੇ, ਬਜ਼ੁਰਗ ਨੇ, ਉਹਨਾਂ ਦਾ ਨੁਕਸਾਨ ਹੋਇਆ, ਤੁਸੀਂ ਦੇਖੀ ਹੋਣੀ ਆ ਵੀਡੀਓ। ਅਤੇ ਬਾਕੀ ਪਾਣੀ ਹੁਣ ਅਸੀਂ ਤਾਂ ਪਾਣੀ ਦੀ ਟੈਂਕੀ ਮੂਹਰੇ ਲੈ ਗਏ ਸੀ, ਪਾਣੀ ਅੱਖਾਂ 'ਚ ਮਾਰਿਆ, ਪਾਣੀ ਪੀ ਪੀ ਕੇ ਘੁੱਟ ਘੁੱਟ ਅੱਖਾਂ 'ਤੇ ਗਿੱਲੇ ਕੱਪੜੇ ਮਾਰੇ, ਤਾਂ ਕਿਤੇ ਮਾੜਾ ਮੋਟਾ ਡੰਗ ਟਪਾਇਆ ਉੱਥੇ। ਸਾਡੇ ਤਾਂ ਬੁਰੇ ਹਾਲ ਹੋਏ ਸੀ ਪਏ ਪੂਰੇ, ਪਰ ਜਿਹੜਾ ਸਾਡਾ ਜਨੂੰਨ ਸੀ ਉਹ ਸਾਨੂੰ ਪ੍ਰੇਰਿਤ ਕਰਦਾ ਸੀ, ਅਸੀਂ ਅੱਗੇ ਵਧੇ ਆ। ਜਿਹੜੀਆਂ ਚਾਦਰਾਂ ਲੱਗੇ ਹੋਏ ਸੀ, ਤੁਸੀਂ ਦੇਖਿਆ ਹੋਣਾ ਕਿਵੇਂ ਪੱਟ ਕੇ ਮਾਰੀ ਆ, ਭਗਾ ਕੇ ਮਾਰੀ ਆ, ਜਿਹੜੇ ਆਲੇ ਦੁਆਲੇ ਚਾਦਰਾਂ ਲਾਏ ਸੀ ਉਹ ਸੇ ਆਪਣੇ ਪੁਲ 'ਤੇ, ਸੰਭੂ ਬਾਡਰ ਦੇ। ਅਤੇ ਕਿਸਾਨ ਲੀਡਰਾਂ ਦੀਆਂ ਤਕਰੀਬਨ ਚਾਰ ਮੀਟਿੰਗਾਂ ਹੋ ਗਈਆਂ, ਰਾਤ ਵੀ ਹੋਈ ਆ, ਅਤੇ ਉਹਦੇ 'ਚ ਹੁਣ ਇਹ ਦੱਸਣਗੇ ਅੱਜ ਦਸ ਗਿਆਰਾਂ ਵਜੇ ਤੱਕ ਕੀ ਵਿਚਾਰ ਬਣਦਾ ਇਹਨਾਂ ਦਾ, ਕੀ ਕਰਨਗੇ ਅੱਗੇ ਦੀ ਰਣਨੀਤੀ। ਅਤੇ ਇੱਕੀ ਤਰੀਕ ਨੂੰ ਸੁਣਦੇ ਹਾਂ ਕਿ ਇੱਕੀ ਤਰੀਕ ਤੱਕ ਜੇ ਨਾ ਸਰਕਾਰ ਮੰਨੀ ਤਾਂ ਇੱਕੀ ਤਰੀਕ ਨੂੰ ਹੁਣ ਫਾਈਨਲ ਦੁਬਾਰਾ ਫੇਰ ਪੱਟਿਆ ਜਾਵੇਗਾ ਅਤੇ ਦਿੱਲੀ ਵੱਲ ਨੂੰ ਅੱਗੇ ਵਧਾਂਗੇ, ਅੱਗੇ ਵਧਿਆ ਜਾਵੇਗਾ। ਕਈਆਂ ਦੇ ਖਾਤੇ ਬੰਦ ਕਰਤੇ, ਰੀਚਾਂ ਘਟਾਤੀ ਆ। ਸੋ ਸਰਕਾਰ ਲੋਕਤੰਤਰ ਦੇ ਨਾਮ ਦੀ ਉਹਦੇ ਇੱਕ ਸਰਕਾਰ ਆ, ਅਸਲ 'ਚ ਜਿਹੜੀ ਇਹ ਕਾਰਵਾਈ ਕਰਦੀ ਆ ਗਲਤ ਕਰ ਰਹੀ ਹੈ, ਇਹਨੂੰ ਆਏਂ ਨਹੀਂ ਚਾਹੀਦਾ। ਸਾਡੇ ਜੱਜਾਂ ਨੂੰ, ਸੁਪਰੀਮ ਕੋਰਟ ਨੂੰ, ਵਕੀਲਾਂ ਨੂੰ ਕਿਸਾਨਾਂ ਦੇ ਹੱਕ ਵਿੱਚ ਨਿੱਤਰਨਾ ਚਾਹੀਦਾ, ਆਵਾਜ਼ ਚੱਕਣੀ ਚਾਹੀਦੀ ਆ। ਅਤੇ ਤੁਸੀਂ ਜ਼ਰੂਰ ਆਓ, ਜ਼ਰੂਰ ਸਾਥ ਦੇਵੋ। ਪਹਿਲਾਂ ਕਿਸਾਨ ਜਥੇਬੰਦੀਆਂ ਦੇ ਵਖਰੇਵੇਂ ਸੀ, ਹੁਣ ਇਹਨਾਂ ਦੀ ਸਹਿਮਤੀ ਵੀ ਹੋ ਗਈ, ਤਕਰੀਬਨ ਹਮਾਇਤ ਵੀ ਕਰਦੇ ਨੇ, ਕਿਉਂਕਿ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਇਹ ਸਾਰਿਆਂ ਦੇ ਸਾਂਝੇ ਹੁੰਦੇ ਨੇ। ਹਾਂ, ਲੀਡਰਾਂ ਦੇ ਵਖਰੇਵੇਂ ਜ਼ਰੂਰ ਹੋ ਸਕਦੇ ਨੇ। ਹੁਣ ਚੜੂਨੀ ਹੋਣੇ ਵੀ ਹਮਾਇਤ ਕਰਦੇ ਨੇ, ਉਹ ਵੀ ਮੀਟਿੰਗਾਂ ਕਰਦੇ ਨੇ। ਸੋ ਸਾਰੇ ਹੁਣ ਇਹ ਇਕੱਠੇ ਹੋ ਜਾਣ, ਇਕੱਠੇ ਹੋ ਜਾਓ, ਰਲ ਮਿਲ ਕੇ ਆਪਾਂ ਇਸ ਮੈਦਾਨ ਨੂੰ ਜਿੱਤੀਏ, ਜੰਗ ਨੂੰ ਜਿੱਤੀਏ ਅਤੇ ਐਮ ਐਸ ਪੀ ਦੀ ਗਰੰਟੀ ਆ ਉਹ ਪੱਕਾ ਕਾਨੂੰਨ ਬਣਾਈਏ, ਹੋਰ ਜਿੰਨੇ ਵੀ ਕਿਸਾਨ ਮੋਰਚਾ ਪਿਛਲੇ ਦੀਆਂ ਮੰਗਾਂ ਨੇ ਉਹ ਪੂਰੀਆਂ ਕਰਾਈਏ। ਹੁਣ ਤੱਕ ਆਹ ਕਿਸਾਨ ਮੋਰਚੇ ਦੌਰਾਨ ਦੋ ਕਿਸਾਨ ਆਪਣੇ ਸ਼ਹੀਦ ਹੋਏ ਨੇ ਅਤੇ ਬਾਕੀ ਜ਼ਖਮੀ ਬਹੁਤ ਜ਼ਿਆਦਾ ਹੋਏ ਨੇ। ਅਤੇ ਬਾਕੀ ਹੁਣ ਪ੍ਰਬੰਧ ਤਾਂ ਬਹੁਤ ਹੋ ਗਏ ਸੰਭੂ ਬਾਡਰ 'ਤੇ, ਖਾਣ ਪੀਣ ਦਾ, ਹੋਰ ਰਹਿਣ ਸਹਿਣ ਦਾ ਸਭ ਇੰਤਜ਼ਾਮ ਹੋਇਆ ਪਿਆ। ਬਹੁਤ ਜਿਹੜੇ ਲੋਕਲ ਲੋਕ ਨੇ ਉੱਥੇ ਦੇ ਨੇੜੇ ਵਾਲੇ ਪਿੰਡਾਂ ਦੇ, ਬਹੁਤ ਸੇਵਾ ਕਰਦੇ ਨੇ, ਬਹੁਤ ਹੀ ਜ਼ਿਆਦਾ ਉਹਨਾਂ ਦਾ ਧੰਨਵਾਦ ਕਰਦੇ ਆ। ਅਤੇ ਹਮੇਸ਼ਾ ਹਰੇਕ ਨੂੰ ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੇ ਲੋਕਾਂ ਨਾਲ ਖੜ੍ਹਨਾ ਚਾਹੀਦਾ। ਚੰਗਾ ਜੀ, ਧੰਨਵਾਦ।